ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੱਕ ਕੱਲ ਕਰੀਬ ਦਸ ਵਜੇ ਦੀ ਇੱਕ ਘਟਨਾ ਰਿਪੋਰਟ ਹੋਈ ਸੀਗੀ ਥਾਣਾ ਗੇਟ ਹਕੀਮਾਂ ਦੇ ਵਿੱਚ, ਜਿਸ ਦੇ ਵਿੱਚ ਮਦਈ ਹਰਕੇਵਲ ਸਿੰਘ ਜਿਹੜਾ ਉਹਨੇ ਦੱਸਿਆ ਸੀਗਾ ਵੀ ਮੇਰੀ ਨੂੰਹ ਤੋਂ ਕੋਈ ਅਣਪਛਾਤਾ ਵਿਅਕਤੀ ਜਿਹੜਾ ਵਾ ਉਹ ਐਕਟਿਵਾ ਤੇ ਅ, ਅ, ਕਰੀਬ ਪੰਜ ਲੱਖ ਚਾਰ ਲੱਖ ਉਨੱਤੀ ਹਜ਼ਾਰ ਰੁਪਈਆ ਜਿਹੜਾ ਵਾ ਉਹ ਖੋਹ ਕੇ ਲੈ ਗਿਆ ਸੀਗਾ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਏਸੀਪੀ ਜਸਪਾਲ ਸਿੰਘ, ਐਸਐਚਓ ਗੇਟ ਹਕੀਮਾਂ ਮੈਡਮ ਮਨਜੀਤ ਕੌਰ ਅਤੇ ਚੌਂਕੀ ਇੰਚਾਰਜ ਜਿਹੜੇ ਅਨਗੜ੍ਹ ਨੇ ਰਮੇਸ਼ ਕੁਮਾਰ, ਇਹਨਾਂ ਵੱਲੋਂ ਜਿਹੜੀ ਆ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਵਾ ਇਸ ਮੁਕੱਦਮੇ ਤੇ ਵੱਖ-ਵੱਖ ਟੀਮਾਂ ਆਪਣੀਆਂ ਲਗਾ ਕੇ ਜਿਹੜਾ ਇਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਅ, ਜਿਹੜੀਆਂ ਟੀਮਾਂ ਨੇ ਵਰਕ ਕੀਤਾ ਤੇ ਇਹ ਗੱਲ ਸਾਹਮਣੇ ਆਈ ਕਿ ਇਸ ਅ, ਜਿਹੜੇ ਸ਼ਖਸ ਮਦਈ ਦੀ ਜਿਹੜੀ ਨੂੰਹ ਆ ਕੋਮਲ ਸ਼ਰਮਾ, ਇਸ ਨੇ ਇਹ ਜਿਹੜਾ ਸਾਰਾ ਅ, ਜਿਹੜਾ ਪਲਾਨ ਸੀਗਾ ਉਹ ਸਾਰਾ ਉਹਨੂੰ ਮਾਸਟਰਮਾਈਂਡ ਕੀਤਾ ਸੀਗਾ। ਇਹਨਾਂ ਨੂੰ ਪਤਾ ਸੀਗਾ ਵੀ ਇਹ ਜਿਹੜੀ ਪੇਮੈਂਟ ਹਰ ਬੁੱਧਵਾਰ ਜਿਹੜੀ ਇਕੱਠੀ ਹੋ ਕੇ ਜਿਹੜੀ ਆ ਬਾਅਦ ਚ ਜਮ੍ਹਾਂ ਹੁੰਦੀ ਹੈ, ਤੇ ਇਸ ਨੇ ਆਪਣੇ ਘ- ਭਰਾ ਦੇ ਨਾਲ ਰਲ ਕੇ ਤੇ ਆਪਣੇ ਘਰ ਜਿਹੜੀ ਇਹਨਾਂ ਦੀ ਮੇਡ ਕੰਮ ਕਰਦੀ ਸੀ ਉਸ ਦਾ ਲੜਕਾ ਜਿਹੜਾ ਸੁਰਿੰਦਰ ਸਿੰਘ ਉਰਫ ਸੰਨੀ ਆ, ਉਸ ਦੇ ਨਾਲ ਰਲ ਕੇ ਜਿਹੜੀ ਆ ਸਾਰੀ ਇਸ ਘਟਨਾ ਨੂੰ ਅੰਜਾਮ ਦਿੱਤਾ। ਇਸ ਦੇ ਵਿੱਚ ਇਹ ਘਰੋਂ ਬਾਹਰ ਗਈ, ਉਸ ਤੋਂ ਬਾਅਦ ਜਾ ਕੇ ਇਹਨੇ ਕਿਹਾ ਵੀ ਮੇਰੀਆਂ ਅੱਖਾਂ ਦੇ ਵਿੱਚ ਕੋਈ ਮਿਰਚਾਂ ਪਾ ਕੇ ਜਿਹੜਾ ਮੇਰੇ ਕੋਲ ਐਕਟਿਵਾ ਤੇ ਮੇਰੇ ਪੈਸੇ ਜਿਹੜੇ ਆ ਸਨੈਚ ਕਰਕੇ ਲੈ ਗਿਆ ਵਾ। ਉਸ ਦੇ ਵਿੱਚ ਜਿਹੜੀ ਇਸ ਲੜਕੀ ਜਿਹੜੀ ਆ ਉਸਦੀ ਨੂੰਹ ਕੋਮਲ, ਉਸ ਦੀ ਵੀ ਅਰੈਸਟ ਪਾ ਲਈ ਗਈ ਆ, ਪਲੱਸ ਜਿਹੜਾ ਇਸ ਦਾ ਭਰਾ ਆ ਅਭਿਜੀਤ ਸ਼ਰਮਾ, ਉਸ ਦੀ ਵੀ ਅਰੈਸਟ ਪਾ ਲਈ ਗਈ ਆ। ਇਸ ਦੇ ਵਿੱਚ ਜਿਹੜਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਜਿਹੜਾ ਅਭਿਜੀਤ ਸ਼ਰਮਾ ਕੋ ਜਿਹੜਾ ਸਨ- ਅ, ਸੁਰਿੰਦਰ ਸਿੰਘ ਸੰਨੀ ਜਿਹੜਾ ਖੋਹ ਕੇ ਲੈ ਗਿਆ ਸੀਗਾ, ਉਸ ਦੇ ਵਿੱਚ ਉਹਨੇ ਦੋ ਲੱਖ ਪਚਾਨਵੇਂ ਹਜ਼ਾਰ ਜਿਹੜਾ ਵਾ ਸੁਰਿੰਦਰ ਕੋਲ ਰੱਖਿਆ ਸੀਗਾ, ਜਿਸ ਦੀ ਜਿਹੜੀ ਆ ਉਸ ਦੀ ਬਰਾਮਦਗੀ ਪਾ ਲਈ ਗਈ ਆ। ਜਿਹੜਾ ਸੁਰਿੰਦਰ ਸਿੰਘ ਸੰਨੀ ਆ ਉਸ ਨੂੰ ਅ, ਫੜਨ ਦੇ ਲਈ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਫੀਲਡ 'ਚ ਨੇ ਤੇ ਇਹਨੂੰ ਵੀ ਜਲਦ ਫੜ ਕੇ ਜਿਹੜਾ ਐਕਟਿਵਾ ਤੇ ਪਲੱਸ ਜਿਹੜੀ ਬਾਕੀ ਜਿਹੜੀ ਅਮਾਉਂਟ ਆ ਉਸ ਨੂੰ ਜਿਹੜਾ ਟਰੇਸ ਕੀਤਾ ਜਾਵੇਗਾ।
ਪਰ ਕਾਰਨ ਕੀ ਰਿਹਾ? ਇੱਕੋ ਘਰ, ਪੈਸੇ ਵੀ ਇੱਕੋ ਘਰ 'ਚ ਤੇ ਸਹੁਰੇ ਕੋਲ ਪੈਸੇ ਸੀ ਤੇ ਨੂੰਹ ਨੇ ਕਿਉਂ ਇਸ ਤਰ੍ਹਾਂ ਕੀਤਾ?
ਇਹ ਵੇਖੋ, ਉਸ ਨੂੰ ਪਹਿਲਾਂ ਪਤਾ ਸੀਗਾ ਵੀ ਇਸ ਦੇ ਵਿੱਚ ਜਿਹੜੀ ਅ, ਇਹਨਾਂ ਦੀ ਕਲੈਕਸ਼ਨ ਇਕੱਠੀ ਹੁੰਦੀ ਆ, ਉਸ ਦੇ ਮਨ ਦੇ ਵਿੱਚ ਬੇਈਮਾਨੀ ਆਈ। ਉਸਨੇ ਆਪਣੇ ਅ, ਅ, ਜਿਹੜੇ ਭਰਾ ਅਤੇ ਇਸ ਮੇਡ ਦੇ ਮੁੰਡੇ ਨਾਲ ਰਲ ਕੇ ਇਸ ਪੈਸੇ ਨੂੰ ਹੜੱਪ ਕਰਨ ਦੀ ਜਾਂ ਇਸ ਪੈਸੇ ਨੂੰ ਜਿਹੜਾ ਵਾ ਅ, ਕਰਨ ਦੇ ਲਈ ਅ, ਪਾਸੇ ਕਰਨ ਦੇ ਲਈ ਉਹਨੇ ਇਹ ਸਾਰੀ ਜਿਹੜੀ ਸਕੀਮ ਘੜੀ, ਇਹ ਸਾਰ ਸਾਰੀ ਚੀਜ਼ ਨੂੰ ਮਾਸਟਰਮਾਈਂਡ ਕੀਤਾ ਗਿਆ। ਫਿਰ ਉਸ ਦਿਨ ਦੀ ਵੇਟ ਕੀਤੀ ਗਈ। ਵੇਟ ਕਰਕੇ ਇਹ ਘਰੋਂ ਰਸੋਈ ਦੇ ਵਿੱਚੋਂ ਆਪਣਾ ਜਿਹੜਾ ਕੰਮ ਕਰਦੀ ਬੱਚੇ ਨੂੰ ਕਮਾਉਣ ਦੇ ਅ, ਬਹਾਨੇ ਜਿਹੜੀ ਆ ਘਰੋਂ ਬਾਹਰ ਨਿਕਲੀ ਆ ਤੇ ਉਸ ਤੋਂ ਬਾਅਦ ਇਹ ਸਾਰੀ ਜਿਹੜੀ ਇਵੈਂਟ ਆ ਉਸ ਨੂੰ ਜਿਹੜਾ ਵਾ ਉਸ ਨੂੰ ਪਲਾਨ ਕਰਕੇ ਇਹਨੇ ਅੰਜਾਮ ਦਿੱਤਾ। ਪਰ ਸਾਡੀ ਟੀਮਾਂ ਨੇ ਇਸ ਤੇ ਬਿਲਕੁਲ ਅ, ਬਹੁਤ ਹੀ ਟੈਕਨੀਕਲੀ ਵਰਕ ਕਰਦੇ ਆ, ਸਾਰੀ ਚੀਜ਼ ਜਿਹੜੀ ਇਹ ਚੀਜ਼ ਨੂੰ ਟਰੇਸ ਕਰਕੇ ਇਸ ਦੇ ਵਿੱਚ ਜਿਹੜਾ ਕੈਸ਼ ਆ ਆਲ- ਅ, ਜਿਹੜਾ ਦੋ ਲੱਖ ਪਚਾਨਵੇਂ ਹਜ਼ਾਰ ਉਹ ਰਿਕਵਰ ਕੀਤਾ ਹੈ।
ਐਕਟਿਵਾ ਸੀ ਕਿਹਦੀ ਦੀ?
ਐਕਟਿਵਾ ਜਿਹੜੀ ਉਹ ਉਸੇ ਘਰ ਦੀ ਸੀਗੀ, ਐਕਟਿਵਾ ਦੇ ਉੱਪਰ ਗਈ ਸੀਗੀ, ਐਕਟਿਵਾ ਦੀ ਡਿੱਗੀ ਦੇ ਵਿੱਚ ਪੈਸੇ ਸੀਗੇ। ਉਸ ਐਕਟਿਵਾ ਨੂੰ ਜਿਹੜਾ ਵਾ ਸੰਨੀ ਨਾਂ ਦਾ ਵਿਅਕਤੀ ਆ ਜਿਹੜਾ ਉਸੇ ਘਰ ਜਿਹੜਾ ਮੇਡ ਕੰਮ ਕਰਦੀ ਆ ਉਸ ਦਾ ਲੜਕਾ ਆ, ਉਹ ਅ, ਜਿਹੜਾ ਵਾ ਮੂਲੇ ਚੱਕ ਦਾ ਰਹਿਣ ਵਾਲਾ ਆ, ਉਹ ਇਸ ਨੂੰ ਸਨੈਚ ਕਰਕੇ ਲੈ ਗਿਆ, ਜਿਹੜਾ ਅਜੇ ਸਟਿਲ ਐਟ ਲਾਰਜ ਆ, ਪਰ ਉਸ ਨੂੰ ਸਾਡੇ ਵੱਲੋਂ ਛੇਤੀ ਜਿਹੜਾ ਫੜ ਲਿਆ ਜਾਵੇਗਾ।
ਕੋਮਲ ਸ਼ਰਮਾ ਦਾ ਹਸਬੰਡ ਕੀ ਕਰਦਾ ਜੀ?
ਇਹ ਇਹ ਸਾਰੇ ਜਿਹੜੇ ਆ ਇਹ ਇਹ ਜਿਹੜਾ ਆਪਣੀ ਅ, ਸ਼ਹੀਦਾਂ ਸਾਹਿਬ ਆ, ਗੁਰਦੁਆਰਾ ਸਾਹਿਬ ਆ, ਉਹਦੇ ਲਾਗੇ ਇਹ ਕੱਪੜੇ ਦਾ ਕਾਰੋਬਾਰ ਕਰਦੇ ਨੇ।
ਕਿੱਥੋਂ ਦੇ ਰਹਿਣ ਵਾਲੇ ਸਰ?
ਇਹ ਸਾਰੇ ਫਤਿਹ ਸਿੰਘ ਕਲੋਨੀ ਦੇ ਰਹਿਣ ਵਾਲੇ ਨੇ ਜੀ।
ਪਹਿਲਾਂ ਵੀ ਕੋਈ ਮਾਮਲਾ ਦਰਜ?
ਨਹੀਂ ਨਹੀਂ ਇਹ ਘਰੇਲੂ ਆਪਸ ਦੇ ਵਿੱਚ ਮਤਲਬ ਕਿ ਵੀ ਇੱਕ ਮਿਸਟਰਸਟ ਦੀ ਜਿਹੜੀ ਹੈ ਇੱਕ ਕਹਾਣੀ ਆ ਵੀ ਇੱਕ ਆਪਸ ਦੇ ਵਿੱਚ ਮਿਸਟਰਸਟ ਸੀਗਾ, ਉਸ ਦੇ ਪੈਸੇ ਨੂੰ ਅਪ- ਆਪਣੇ ਅ, ਲਈ ਵਰਤਣ ਦੇ ਲਈ ਇੱਕ ਮਨ ਦੇ ਵਿੱਚ ਉਹਨਾਂ ਦੇ ਵਿੱਚ ਇੱਕ ਪਲਾਟ ਜਿਹੜਾ ਉਹਨਾਂ ਤਿਆਰ ਕੀਤਾ, ਜਿਸ ਨੂੰ ਜਿਹੜਾ ਵਾ ਅਨਰਥ ਕੀਤਾ ਗਿਆ ਜੀ।
ਇਸ ਤੋਂ ਪਹਿਲੇ ਕੋਈ ਜੀ?
ਕੋਮਲ ਸ਼ਰਮਾ ਦਾ ਜਿਹੜਾ ਹਸਬੰਡ,
ਬਕਾਇਆ ਰਕਮ ਜਿਹੜੀ ਹੈ ਸੁਰਿੰਦਰ ਸਿੰਘ ਜਿਹੜਾ ਸਟਿਲ ਐਟ ਲਾਰਜ ਆ, ਉਹਦੇ ਕੋਲੇ ਆ ਐਕਟਿਵਾ ਤੇ ਜਿਹੜੀ ਬਾਕੀ ਰਕਮ ਆ, ਤੇ ਉਸ ਨੂੰ ਵੀ ਫੜ ਕੇ ਜਿਹੜੀ ਇਹਦੀ ਰਿਕਵਰੀ ਕਰ ਲਈ ਜਾਏਗੀ।
ਕੋਮਲ ਸ਼ਰਮਾ ਦਾ ਹਸਬੰਡ ਜਿਹੜਾ, ਉਸ ਦਾ ਤਾਂ ਕੋਈ ਲੈਣ ਦੇਣ ਹੈਗਾ?
ਨਹੀਂ, ਉਸ ਦਾ ਕੋਈ ਲੈਣ ਦੇਣ ਨਹੀਂ ਹੈਗਾ ਜੀ।
ਇਹ ਜਿਹੜਾ ਸਨੀ ਹੈ, ਉਹਦੇ ਤੋਂ ਪਹਿਲੇ ਵੀ ਕੋਈ ਇਹੋ ਜਿਹੇ ਚਾਰਜ ਹੈਗੇ ਨੇ?
ਨਹੀਂ, ਇਸ ਨੂੰ ਫੜ ਕੇ ਜਿਹੜੀ ਅਸੀਂ ਅਸੀਂ ਪੁੱਛਗਿੱਛ ਕਰਾਂਗੇ ਸਾਰੀ ਇਹਦੀ। ਬਸ ਸਟਿਲ ਹੁਣ ਤੱਕ ਇਸ ਇਹਦਾ ਕੋਈ ਪੁਰਾ- ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜੀ।
ਵਾਰਦਾਤ ਕਿਹੜੀ ਜਗ੍ਹਾ ਤੇ ਹੋਈ?
ਇਹ ਅ, ਇੱਥੇ ਇਸ ਦੇ ਘਰ ਤੇ ਜਦੋਂ ਫਤਿਹ ਸਿੰਘ ਕਲੋਨੀ ਤੋਂ ਥੋੜਾ ਜਿਹਾ ਬਾਹਰ ਨਿਕਲੇ, ਉਸ ਤੋਂ ਥੋੜੀ ਜਿਹੀ ਅੱਗੇ ਜਾ ਕੇ ਜਿਹੜਾ ਵਾ ਇਹ ਵਾਕਿਆ ਜਿਹੜਾ ਅੰਜਾਮ ਦਿੱਤਾ ਗਿਆ ਜੀ।
ਲਗਭਗ ਸਮਾਂ?
ਤੁਹਾਨੂੰ ਕਿਸ ਤਰ੍ਹਾਂ ਸ਼ੱਕ ਹੋਇਆ ਜੀ, ਇਹ ਜਿਹੜੀ ਕਹਾਣੀ ਘੜੀ ਗਈ ਹੈ, ਤੁਹਾਨੂੰ ਕਿਸ ਤਰ੍ਹਾਂ ਸ਼ੱਕ ਹੋਇਆ ਕੋਮਲ?
ਵੇਖੋ, ਇਸ ਦੇ ਵਿੱਚ ਪੂਰਾ ਟੈਕਨੀਕਲੀ ਸਾਡੀਆਂ ਟੀਮਸ ਨੇ ਸੀਸੀਟੀਵੀ ਐਨਾਲਿਸਿਸ ਵੀ ਕੀਤਾ, ਪਲੱਸ ਇਹਨਾਂ ਦੀ ਜਿਹੜੀ ਕ੍ਰਾਸ ਕੁਐਸਚਨਿੰਗ ਵੀ ਕੀਤੀ, ਜਿਸ ਦੇ ਵਿੱਚੋਂ ਇਹ ਸਾਰੀ ਜਿਹੜੀ ਪਲਾਟ ਆ, ਇਹ ਸਾਰਾ ਜਿਹੜਾ ਫੈਬਰੀਕੇਟਡ ਨਿਕਲਿਆ ਤੇ ਉਸ ਦੇ ਉੱਤੇ ਵਰਕ ਕਰਦਿਆਂ ਜਿਹੜਾ ਬੰਦਾ ਵਾ ਉਹ ਆਇਡੈਂਟੀਫਾਈ ਵੀ ਕੀਤਾ ਗਿਆ ਜਿਹੜਾ ਐਕਟਿਵਾ ਲੈ ਕੇ ਜਾ ਰਿਹਾ। ਪਲੱਸ ਇਹਨਾਂ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਸ ਦੇ ਵਿੱਚੋਂ ਇਹ ਸਾਰੀ ਗੱਲ ਜਿਹੜੀ ਆ ਕਲੀਅਰ ਹੋਈ।
ਹੁਣ ਬਾਕੀ ਇੱਕ।